ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦਸ ਨਗ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਅੱਠ ਤਾਂ ਬਾਈ ਕੋਲੇ ਆ ਗਈਆਂ ਟੌਪ ਕੁਆਲਿਟੀ ਦੀਆਂ ਹੀਫਰ ਵੱਛੀਆਂ ਤੇ ਦੋ ਆ ਗਈਆਂ ਬਾਈ ਕੋਲੇ ਕੱਟੀਆਂ, ਉਹ ਵੀ ਬਹੁਤ ਚੰਗੀਆਂ ਨੇ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਮਨੇ?
ਵਧੀਆ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅਮਨਦੀਪ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਆਪਣਾ ਨਿਹਾਲ ਸਿੰਘ ਦੇ ਨੇੜੇ ਤੇ ਪਿੰਡ ਹੈਗੇ ਹਿੰਮਤਪੁਰਾ ਬੱਧਨੀ ਤੇ ਨਿਹਾਲ ਸਿੰਘ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਮਨੇ।
ਇਹ ਇਧਰੋਂ ਲੱਖਾ ਚੱਕਰ। ਕੰਟੈਕਟ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਠੀਕ ਆ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ ਹਾਂਜੀ।
ਆਪਣੇ ਮੁੱਲ ਫਿਰ ਅੱਜ ਵੀ ਜਾਇਜ਼ ਹੀ ਹੋਣਗੇ।
ਅੱਜ ਵੀ ਮੁੱਲ ਯਾਰ ਮਾੜੇ ਤਾਂ ਮੈਂ ਕਹਿੰਦਾ ਸੌਦੇ ਯਾਰ ਪੰਜ ਚਾਰ ਤਾਂ ਸੌਦੇ ਪੰਤਾਲੀ ਸੌ ਛਿਆਲੀ ਸੌ ਰੁਪਏ ਚ ਹੋਣਗੇ ਬਾਈ, ਜਮਾ ਜੈਨੂੰ ਜੇ ਹੋਣਗੇ, ਹਰੇਕ ਬੰਦੇ ਦੇ ਹੋਊਗਾ ਹਿਸਾਬ ਸਿਰ ਦਾ, ਕਿਉਂ ਉਦਣ ਵੀ ਆਪਾਂ ਦੋ ਕੁ ਘੰਟੇ ਜਮਾ ਵਿਹਲੇ ਹੋ ਗਏ ਤਕਰੀਬਨ ਬਾਈ।
ਠੀਕ ਆ ਬਾਈ, ਠੀਕ ਆ, ਠੀਕ ਆ,
ਆਪਣੇ ਮੁੱਲ ਜਾਇਜ਼ ਸੀ। ਇੱਕ ਅੱਜ ਆਪਣੇ ਕੋਲੇ ਟੌਪ ਦੀਆਂ ਐਚ ਐਚ ਐਫ ਦਾ ਤੇ ਟੌਪ ਦੀਆਂ ਹੀ ਆਪਣੇ ਕੋਲ ਪੰਜਾਬ ਵਾਲੀਆਂ ਜਰਸੀਆਂ ਬੱਚੇ, ਜਿਹੜੇ ਕਿੰਨੇ ਲੈਣ ਤੀਹ ਪਲੱਸ ਵਾਲੇ ਬੱਚੇ ਆ।
ਠੀਕ ਆ ਬਾਈ, ਠੀਕ ਆ। ਤੇ ਅਮਨੇ ਫਿਰ ਟਾਈਮ ਨਾ ਬੜਾ ਕਰਦੇ ਹੋਏ ਆਪਾਂ ਵੀ ਇਹ ਤੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰੀਏ ਬਾਈ।
ਹਾਂ ਹਾਂਜੀ।
ਕਿੰਨੀ ਉਮਰ ਦਾ ਬੱਚਾ ਆ ਗਿਆ ਨਿੱਕਾ ਜਿਹਾ?
ਇਹ ਉਮਰ ਹੋਊਗੀ ਵੀਰੇ ਦੋ ਕੁ ਮਹੀਨੇ ਦਾ ਬੱਚਾ ਵੀਰੇ।
ਦੋ ਮਹੀਨਿਆਂ ਦਾ। ਫੇਸ ਬੜਾ ਪਿਆਰਾ ਬੱਚੇ ਦਾ ਹਨਾ।
ਹਾਂਜੀ ਹਾਂਜੀ, ਬੱਚਾ ਬਹੁਤ ਚੰਗਾ ਵੀਰੇ।
ਸਹੀ, ਬਹੁਤ ਸੋਹਣਾ ਬੱਚਾ ਬਾਈ, ਕੁਆਲਿਟੀ ਵਾਲਾ ਬੱਚਾ।
ਹਾਂ
ਚਾਰ ਚੂਰ ਨੂੰ ਬਹੁਤ ਵਧੀਆ ਵਧੀਆ ਨਾ।
ਹਾਂਜੀ ਹਾਂਜੀ, ਸਾਰੀਆਂ ਬੱਚੀਆਂ ਯਾਰ ਚਾਰ ਤੇ ਆ, ਦੇਖ ਲਓ ਲਾ, ਘਰੇਲੂ ਘਰੋਂ ਵੱਛੀ ਲਈ ਆ, ਦੋ ਮਹੀਨੇ ਦਾ ਬੱਚਾ, ਸਿੰਗ ਦਿਖਾਉਣ ਵਾਲੇ ਵੱਛੀ ਦੇ, ਚਾਰ ਹੀ ਥਣ ਦੇਖ ਲਓ, ਦਿਖਾ ਦੇ।
ਹੂੰ ਲੈ ਠੀਕ ਆ। ਤੇ ਥਣ ਚਾਰ ਦੇ ਰੁਕੀ ਆਪਣੇ, ਕਿਆ ਬਾਤ ਆ, ਬੜਾ ਚੰਗਾ ਥਣ ਆ ਗਿਆ ਹਨਾ।
ਹਾਂ, ਬੱਚਾ ਦੇਖ ਕਿੰਨਾ ਸੋਹਣਾ।
ਸਹੀ ਗੱਲ ਆ। ਹੂੰ ਫੇਸ ਵਗੈਰਾ ਬੜਾ ਕਮਾਲ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ। ਆਪਣੇ ਮੁੱਲ ਕੀ ਰਹੂ ਇਹਦਾ ਬਾਈ?
ਮੁੱਲ ਦੇ ਵੀਰੇ ਕਿੰਨਾ ਕਰਾ ਲਗੇ ਇਹ ਵੀਰੇ?
ਹੂੰ
ਪਚਵੰਜਾ ਸੌ ਚ ਬੱਚਾ ਦੇ ਦੇਣਾ ਆਪਾਂ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ ਬਾਈ, ਪਚਵੰਜਾ ਸੌ ਰੁਪਏ ਦਾ ਬੱਚਾ ਆਪਾਂ ਅੱਜ ਦੇ ਦਿਆਂਗੇ।
ਦੇ ਦੇਣਾ ਬਾਈ,
ਬਾਕੀ ਬਾਈ ਰੰਗ ਰੂਪ ਵਾਲਾ ਬੱਚਾ, ਬਹੁਤ ਸੋਹਣਾ ਬੱਚਾ ਆ ਗਿਆ। ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ, ਮੁੱਲ ਬਾਈ ਕਹਿੰਦਾ ਅੱਜ ਵੀ ਜਾਇਜ਼ ਹੀ ਰੱਖਣੇ। ਅੱਗੇ ਅੱਗੇ ਦੋ ਨੰਬਰ ਆਉਣੇ,
ਜਾਇਜ਼ ਹੀ ਹੋਣਗੇ ਬਾਈ ਅੱਜ ਵੀ। ਹਾਂਜੀ, ਦੋ ਨੰਬਰ ਬੱਚਾ ਵੀਰੇ, ਇਹ ਹੋਊਗਾ ਅੱਠਾਂ ਕੁ ਮਹੀਨੇ ਦਾ ਬੱਚਾ।
ਅੱਠਾਂ ਮਹੀਨਿਆਂ ਦਾ।
ਹਾਂਜੀ, ਸੱਤ ਤੋਂ ਅੱਠ ਮਹੀਨੇ ਦੀ ਏਜ।
ਤੇ ਥਣ ਆਪਾਂ ਚੈੱਕ ਕਰਵਾ ਦਈਏ ਬਾਈ, ਚਾਰ ਥਣ, ਬਹੁਤ ਸੋਹਣਾ ਥਣ ਆ ਗਿਆ, ਕੋਈ ਵਿੱਚ ਹੋਰ ਸਾਂਗ ਨਹੀਂ।
ਹਾਂਜੀ, ਦੇਖ ਲਓ। ਹਾਂਜੀ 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 ਹਾਂਜੀ, ਬੱਚੀ ਬਹੁਤ ਚੰਗੀ ਹੈ ਵੀਰੇ,
ਤੇ ਬਾਕੀ ਰੰਗ ਰੂਪ ਬਹੁਤ ਪਿਆਰਾ ਹਨਾ। ਪ੍ਰਿੰਟ ਚੈੱਕ ਕਰੋ ਬਾਈ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਰੰਗ ਰੂਪ ਵਾਲਾ ਬੱਚਾ, ਕੁਆਲਿਟੀ ਵਾਲਾ ਬੱਚਾ ਹਨਾ।
ਨਾ ਕੁਆਲਿਟੀ ਵਾਲਾ ਬੱਚਾ ਐ ਨਹੀਂ ਹੋਊਗਾ ਵੀਰੇ।
ਹੂੰ
ਬਾਕੀ ਮੁੱਲ ਵੀ ਆਪਣੇ ਯਾਰ ਜੈਨੂੰ ਜੇ ਹੋਣਗੇ ਉਦਣ ਵਾਂਗੂ ਬਾਈ, ਕੋਈ ਆਪਣੇ ਕੋਲ ਇਹ ਨਹੀਂ ਹੈਗਾ, ਆਪਾਂ ਤਾਂ ਆਈ ਚਲਾਈ ਵਾਲਾ ਕੰਮ ਹੀ ਆ ਬਾਈ।
ਸਹੀ ਗੱਲ ਆ। ਠੀਕ ਆ। ਤੇ ਇਹਦਾ ਮੁੱਲ ਆਪਣੇ ਦੋ ਨੰਬਰ ਦਾ
ਮੁੱਲ ਦਾ ਕਿੰਨਾ ਕਰਾ ਲਾ ਵੀਰੇ? ਇਹ ਆਪਾਂ ਪਚਾਸੀ ਸੌ ਦਾ ਬੱਚਾ ਦੇ ਦੇਣਾ ਬਾਈ।
ਟੋਟਲੀ ਚੱਕੋ ਬਾਈ, ਪਚਾਸੀ ਸੌ ਰੁਪਏ ਦਾ ਬੱਚਾ ਬਾਈ ਕਹਿੰਦਾ ਇਹ ਦੇ ਦਾਂਗੇ।
ਹਾਂਜੀ ਬਾਈ, ਉਹ ਚ ਮਾਣ ਤਾਣ ਕਰਾਂਗੇ ਬਾਈ। ਹਾਂ, ਉਹ ਚ ਮਾਣ ਤਾਣ ਕਰਾਂਗੇ ਉਦਣ ਵਾਂਗੂ ਬਾਈ।
ਉਹ ਚੋਂ ਵੀ ਬਾਈ ਕਹਿੰਦਾ ਇਹ ਕਹਿੰਦਾ ਨਾ, ਕਹਿੰਦਾ ਮਾਨਤਾਨ ਜ਼ਰੂਰ ਹੋਊਗਾ। ਹੂੰ
ਉਦਣ ਆਪਾਂ ਦੋ ਘੰਟੇ ਹਰੇਕ ਬੰਦਾ ਕਹਿੰਦਾ ਬਈ ਹਾਂ ਸਾਡੇ ਭਾਜ ਹਰੇਕ ਦੇ ਆਉਂਦੇ ਬਾਈ ਲੋਟ।
ਠੀਕ ਆ। ਤੇ ਅੱਗੇ ਆਉਣੇ ਆ ਗਿਆ ਤਿੰਨ ਨੰਬਰ ਬੱਚਾ, ਦੋਵੇਂ ਜਰਸੀ ਦੇ ਆ ਗਏ ਹਨਾ।
ਹਾਂ ਹਾਂਜੀ, ਇਹ ਪੰਜ ਕੁ ਮਹੀਨੇ ਦਾ ਬੱਚਾ ਵੀਰੇ, ਪੂਰਾ ਟੌਪ ਦਾ, ਤੀਹ ਪਲੱਸ ਕਹਿ ਕੇ ਦਿੱਤਾ ਬੱਚਾ ਆਪਾਂ ਨੂੰ ਹੋਊਗਾ ਵੀ ਵੀਰੇ।
ਮੈਂ ਕਹਿੰਦਾ ਪਿੱਛੇ ਤਾਂ ਚੜਾਈ ਬੜੀ ਆ ਬੱਚੇ ਦੀ ਹਨਾ।
ਹਾਂ, ਜਿਹਨੇ ਚ ਪੰਜਾਬ ਵਾਲੀ ਜਰਸੀ ਸਾਂਭਣੀ ਆ ਦੇ ਲੈ ਲੈ, ਸ਼ੌਂਕ ਨਾਲ ਰੱਖਣੀ ਆ, ਗੁੱਦ ਵਾਲੀ ਬੱਚੀ ਆ, ਦੇ ਲੈ ਲੈ।
ਐ ਪਈ ਆ ਗੁੱਦ ਵਰਗੀ ਹੈ ਨਾ।
ਲੈ
ਹੂੰ, ਸਹੀ ਗੱਲ ਆ। ਰੰਗ ਰੂਪ ਚੈੱਕ ਕਰੋ ਬੱਚੇ ਦਾ, ਕੁਆਲਿਟੀ ਬੋਲਦੀ ਆ ਬੱਚੇ ਦੀ ਨਾ।
ਹਾਂ ਹਾਂਜੀ ਹਾਂਜੀ।
ਫੇਸ ਵਗੈਰਾ ਜੇ ਗੱਲ ਕਰੀਏ ਨਾ, ਫੁੱਲ ਚੰਗਾ ਗਾ।
ਥਣ ਗੁਲਾਬੀ ਆ, ਦੇ ਲੈ, ਦਿਖਾ ਦੇ ਲੈ ਝੋਲੇ।
ਫੇਸ ਬੜਾ ਸੋਹਣਾ, ਟੋਆ ਦੇਖ ਯਾਰ ਹਨਾ, ਕਿਆ ਬਾਤ ਆ।
ਹਾਂ, ਬੱਚੀ ਦੇਖ ਲੈ ਲੈ।
ਸਹੀ ਗੱਲ ਆ। ਟੋਆ ਟਾ ਨਾ ਜੇ ਗੱਲ ਕਰੀਏ ਬਾਈ, ਫੁੱਲ ਚੰਗਾ ਗੱਲ। ਥਣ ਤੁਹਾਨੂੰ ਦਿਖਾਉਂਦੇ ਬਾਈ ਨੇੜੇ ਤੋਂ, ਚਾਰ ਥਣ, ਥੋੜਾ ਜਿਹਾ ਜ਼ਰੂਰ ਕਾਲ ਕਰਦਾ ਬੱਚੇ।
ਲਓ ਤਾਂ।
ਲੈ ਕਿਆ ਬਾਤ ਆ।
ਹਾਂਜੀ।
ਤੇ ਮੁੱਲ ਇਹਦਾ ਆਪਣੇ
ਮੁੱਲ ਦਾ ਕਿੰਨਾ ਕਰਾ ਲਗੇ ਵੀਰੇ? ਇਹ ਆਪਾਂ ਗਿਆਰਾਂ ਹਜ਼ਾਰ ਦੀ ਬੱਚੀ ਦੇ ਦੇਣੀ ਬਾਈ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰੋ ਕਰਾ ਲਓ, ਪਰ ਗਿਆਰਾਂ ਹਜ਼ਾਰ ਰੁਪਏ ਦਾ ਬੱਚਾ ਦੇ ਦਾਂਗੇ ਜੀ।
ਬਾਈ ਇਹ ਹਾਂ ਮੰਨ ਕੇ ਚੱਲ ਦੋ ਚੌ ਮਹੀਨੇ ਨੂੰ ਪੂਰਾ ਤਿਆਰ ਹੋ ਜਾਣਾ ਬੱਚੇ ਨੇ ਲੈ।
ਬਾਕੀ ਪੁਲੀ ਵੀ ਬਾਹਲੀ ਆਪਣੇ ਹਨਾ। ਲੈ ਪਲੀ ਪੁਲੀ ਵੀ ਦੇਖ ਪਿੱਛੇ ਤੋਂ ਹਨਾ, ਚੜਾਈ ਚੜੂਈ ਨਾ ਜੇ ਗੱਲ ਕਰੀਏ ਫੁੱਲ ਚੰਗੀ ਹੈਗੀ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਆਪਣੇ ਚਾਰ ਨੰਬਰ ਬੱਚਾ ਆ ਗਿਆ ਬਾਈ, ਕਿੰਨੀ ਉਮਰ ਦਾ ਆ ਗਿਆ?
ਹਾਂਜੀ ਵੀਰੇ। ਇਹ ਚੌਦਾਂ ਮਹੀਨਿਆਂ ਦਾ ਬੱਚਾ ਵੀਰੇ, ਏ ਆਈ ਦੇ ਕਾਬਲ ਆ ਪੂਰਾ, ਜਾਂਦੀ ਟੀਕਾ ਲਊਗੀ ਬੱਚੀ।
ਹੂੰ, ਠੀਕ ਆ।
ਖੀਰੀ ਬੱਚੀ ਆ ਲੈ ਲੈ ਖੀਰੀ ਬੱਚੀ ਆ ਹਲੇ ਦੁੱਧ ਵਾਲੇ ਦੰਦ।
ਮੈਂ ਕਹਣਾ ਜਿੰਦ ਜਾਨ ਦਿਖਾਈਏ। ਹੂੰ, ਕੱਚਾ ਬੱਚਾ ਆ ਗਿਆ ਜਮਾਂ ਹਨਾ।
ਹਾਂ ਜਾਓ ਲੈ, ਪੂਰੀ ਪਲੀ ਸੰਭੀ ਆ ਬੱਚੀ ਦੇ ਲੈ ਲੈ।
ਸਹੀ ਗੱਲ। ਫੇਸ ਦੇਖੋ ਯਾਰ, ਬੜਾ ਕਮਾਲ ਆ। ਜਰਸੀ ਆ ਗਈ ਫੁੱਲ ਵੱਡੀ ਆ, ਦੰਦੋਂ ਖੀਰੀ ਆ। ਮੈਂ ਕਹਣਾ ਬੈੜ ਬਹੁਤ ਡਬਲ ਬਣਨਾ ਇਹਨੇ ਹਨਾ।
ਹਾਂ ਵੀਰੇ, ਬੱਚੀ ਦੇ ਲੈ ਲੈ, ਤੀਹ ਪਲੱਸ ਵਾਲੀ ਬੱਚੀ ਆ।
ਸਹੀ ਗੱਲ। ਹੂੰ,
ਉਹਨਾਂ ਨੇ ਕਹਿ ਕੇ ਦਿੱਤਾ, ਆਪਾਂ ਬਾਹਲਾ ਨਹੀਂ ਕਹਿੰਦੇ, ਵੀਹ ਪਲੱਸ ਤਾਂ ਦਊਗੀ ਯਾਰ ਬੱਚੀ।
ਬਾਕੀ ਰੰਗ ਰੂਪ ਬਾਈ, ਕੱਦ ਕਾਠ ਨਾ ਜੇ ਗੱਲ ਕਰੀਏ ਫੁੱਲ ਚੰਗਾ।
ਲੈ ਹਾਂ
ਮੜਿਆ ਇੱਥੇ ਹੀ ਖੜਾ ਲਾ ਮੈਂ ਲੈ ਥਾਂ ਦਿਖਾਈ।
ਲੈ, ਗੁਲਾਬੀ ਥਾਣਾ ਬੱਚੀ ਦੇ, ਆਏ ਨਹੀਂ ਹੋਊਗਾ ਲੈ।
ਹੂੰ, ਸਹੀ ਗੱਲ ਆ।
ਜਿਹਨੇ ਸ਼ੌਂਕ ਨਾਲ ਰੱਖਣੀ ਆ ਨਾ ਜਰਸੀ ਪੰਜਾਬ ਵਾਲੀਆਂ ਬਾਈ, ਇਹਨਾਂ ਦੇ ਮੱਝਾਂ ਵਾਲੀ ਦੁੱਧ ਵਾਲੀ ਕੁਆਲਿਟੀ ਆ ਬਾਈ।
ਹੂੰ, ਤੇ ਮੁੱਲ ਆਪਣੇ ਦਾ ਫਿਰ
ਮੁੱਲ ਦਾ ਕਿੰਨਾ ਕਰਾ ਲਈਏ ਵੀਰੇ? ਇਹ ਬੱਚੀ ਆਪਾਂ ਸੋਲਾਂ ਹਜ਼ਾਰ ਚ ਦੇ ਦੇਣੀ ਬਾਈ।
ਟੋਟਲੀ?
ਹਾਂ, ਇਹੋ ਜਿਹੀ ਬੱਚੀ ਤਾਂ ਤੁਸੀਂ ਵੀ ਦੇਖ ਲਓ, ਤੀਹ ਤੀਹ ਹਜ਼ਾਰ ਮੰਗੀ ਜਾਂਦੇ ਬਾਈ।
ਕਿਆ ਬਾਤ ਆ ਬਾਈ, ਕਮਾਲ ਆ।
ਕੱਲ ਆਪਾਂ ਵੀਡੀਓ ਦੇਖੀ ਆ, ਤੀਹ ਬੱਤੀ ਹਜ਼ਾਰ ਬੰਦੇ ਨੇ ਮੁੱਲ ਕੀਤਾ ਬੱਚੀ ਦਾ, ਆਪਾਂ ਇਹ ਨਹੀਂ ਕਹਿੰਦੇ।
ਹੂੰ, ਠੀਕ ਆ। ਬਸ ਬਾਈ ਕਹਿੰਦਾ ਲੈਣ ਦੇਣ ਮੁੱਲ ਹੀ ਕਰਨੇ ਆ ਬਾਈ। ਕੁਆਲਿਟੀ ਦੇਖੋ ਬੱਸੀ ਦੀ, ਫੁੱਲ ਵੱਡੀ ਆ ਗਈ, ਸੈਨ ਵਾਲਾ ਬੱਚਾ ਕਿ ਨਹੀਂ ਆਪਣੇ?
ਹਾਂਜੀ ਹਾਂ, ਸੋਲਾਂ ਹਜ਼ਾਰ ਦੀ ਬੱਚੀ ਦੇ ਦੇਣੀ ਬਾਈ।
ਹੂੰ, ਸੋਲਾਂ ਹਜ਼ਾਰ ਦੀ ਬੱਸੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਜਾਂਦੀ ਜਾਂਦੀ ਇਹ ਇਹਦੇ ਕਾਬਲਾ ਵਾਲੇ ਦੇ ਪੰਦਰਾਂ ਸੋਲਾਂ ਮਹੀਨੇ ਦਾ ਬੱਚਾ, ਪੰਦਰਾਂ ਮਹੀਨੇ ਦਾ।
ਕਿਆ ਬਾਤ ਆ, ਰੰਗ ਰੂਪ ਵਾਲੀ ਬੱਚੀ ਆ।
ਹਾਂਜੀ।
ਤੇ ਅੱਗੇ ਆਪਣੇ ਪੰਜ ਨੰਬਰ ਤੇ ਬਾਈ
ਇਹ ਵੀ ਖੀਰਾ ਬੱਚਾ ਵੀਰੇ, ਐਚ ਐਫ ਦਾ।
ਖੀਰੀ, ਟੀਕਾ ਲੈਣ ਦੇ ਦੋਵੇਂ ਕਾਬਲ ਹੀ ਆ ਜਰਸੀ ਤੇ ਹਨਾ।
ਹਾਂ, ਦੋਨੇ ਕਾਬਲਾ ਵੀਰੇ। ਹਾਂ, ਇਹ ਨਹੀਂ ਹੋਊਗਾ ਲੈ, ਇਹਦੇ ਵੀ ਦਿਖਾ ਦੇ।
ਹੂੰ, ਸਹੀ ਗੱਲ। ਹੂੰ, ਜਮਾ ਖੀਰਾ ਹੈ ਨਾ, ਕੱਚਾ।
ਜਮਾ ਖੀਰਾ ਕੱਚਾ, ਹਲੇ ਬਾਰਾਂ ਗਿਆਰਾਂ ਬਾਰਾਂ ਮਹੀਨਿਆਂ ਦਾ ਬੱਚਾ ਹਲੇ।
ਸਹੀ ਗੱਲ। ਨਿੱਕੇ ਨਿੱਕੇ ਦੰਦ ਆ। ਗੋਦੀ ਦੇਖੋ ਯਾਰ ਪਹਿਲਾਂ ਕਿੱਡੀ ਕਮਾਲ ਦੀ ਆ ਗਈ ਹਨਾ ਆਪਣੇ।
ਲੈ ਕੱਦ ਕਾਠ ਦੇ ਲੋ, ਗਿਆਰਾਂ ਬਾਰਾਂ ਮਹੀਨੇ ਬੱਚੇ ਦਾ।
ਹੂੰ, ਸਹੀ ਗੱਲ ਆ।
ਪਲੀ ਸੰਭੀ ਆਏ ਨੀ ਬੱਚੀ, ਕੋਈ ਆਏ ਨੀ ਗਾ ਵੀ ਬਾਹਲੀ ਮਿਹਨਤ ਕਰਨੀ ਪਊ ਬੰਦੇ ਨੂੰ।
ਤੇ ਬਾਕੀ ਆਪਾਂ ਝੋਲੀ ਚੈੱਕ ਕਰਾਉਣੇ ਆ ਤੁਹਾਨੂੰ। ਹੂੰ,
ਲੈ ਥਣ ਦਿਖਾ ਦੇ, ਝੋਲੀ ਦਿਖਾ ਦੇ ਬੱਚੀ ਦੀ।
ਸਹੀ ਗੱਲ ਆ। ਲੈ ਝੋਲੀ ਚੈੱਕ ਕਰੋ ਬਾਈ, ਇੱਕ ਨੰਬਰ ਝੋਲੀ ਆ ਗਈ।
ਹਾਂ
ਝੋਲੀ ਬਾਹਲੀ ਕਮਾਲ ਆ ਆਪਣੇ ਹਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਤੇ ਮੱਲ ਅਮਨੇ ਮੁੱਲ ਇਹਦਾ ਕੀ ਰਹੂ?
ਮੁੱਲ ਇਹਦਾ ਵੀ ਵੀਰੇ ਸਾਢੇ ਸੋਲਾਂ ਹਜ਼ਾਰ ਦੀ ਬੱਚੀ ਦੇ ਦੇਣੀ ਬਈ ਆਪਾਂ।
ਤੇ ਜੇ ਜੋੜਾ ਹੀ ਲੈ ਲਿਆ ਹੈ?
ਜੋੜਾ ਇਹ ਆਪਾਂ ਤਿੰਨੇ ਬੱਚੀਆਂ ਦਾ ਜੋੜਾ ਕਰ ਦਾਂਗੇ।
ਠੀਕ ਆ।
ਜੇ ਆ ਦੋ ਬੱਚੀਆਂ ਲੈਂਦਾ ਜਰਸੀ ਤੇ ਇਹ ਇੱਕ ਤੀਹ ਹਜ਼ਾਰ ਦਾ ਬੱਚਾ ਦੇ ਦੇਣਗੇ ਬੱਚਾ।
ਹੂੰ, ਚੱਕੋ ਬਾਈ, ਪੰਦਰਾਂ ਪੰਦਰਾਂ ਦੀਆਂ।
ਹਾਂਜੀ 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 ਬਾਈ।
ਠੀਕ ਆ ਬਾਈ।
ਹਾਂਜੀ
ਤੇ ਅੱਗੇ ਆਪਣੇ ਇਧਰੋਂ ਆ ਗਈ ਬਾਈ ਛੇ ਨੰਬਰ ਬੱਚਾ। ਇਹ ਕਿੰਨੀ ਉਮਰ ਦਾ ਆ ਗਿਆ? ਕਾਲੇ ਜਿਹੇ ਰੰਗ ਚ ਆ ਗਿਆ, ਜਰਸੀ ਦਾ ਆ ਗਿਆ ਇਹ ਜਾਂ ਐਚ ਐਫ?
ਹਾਂ, ਜਰਸੀ ਬਲੈਕ ਜਾ ਗਿਆ ਇਹਦਾ।
ਠੀਕ ਆ।
ਹਾਂ ਬਾਈ,
ਤੇ ਥਣ ਆਪਾਂ ਚੈੱਕ ਕਰਾ ਦਈਏ ਇੱਥੇ ਖੜੀ ਦੀ। ਲੈ ਬਾਈ ਚੈੱਕ ਕਰੋ, ਆ ਮਾੜਾ ਜਿਹਾ ਬਿੰਦੂ ਆਮਣੇ ਹਨਾ ਇੱਧਰ।
ਦਿਖਾ ਦੇ। ਹਾਂ, ਬਿੰਦੂ ਹੈਗਾ, ਜਿਹੜੀ ਗੱਲ ਆ ਬੱਚੀ ਦੀ ਜਾਤ ਕੁਆਲਿਟੀ ਬਹੁਤ ਆ ਬਾਈ।
ਹੂੰ। ਮੜਾ ਫੇਸ ਦਿਖਾਈਏ ਰੋਕ ਕੇ, ਲੈ ਬੜਾ ਸੋਹਣਾ ਹੈ ਨਾ, ਕਿਆ ਬਾਤ ਆ।
ਲੈ। ਹਾਂ,
ਫੇਸ ਦੇਖੋ ਬਾਈ, ਬੜਾ ਪਿਆਰਾ ਬੱਚਾ ਹੀ ਆ ਹਜੇ, ਕਾਫੀ ਕਲਰ ਆ ਗਿਆ ਬੱਚਾ।
ਸ਼ਾਈਨਿੰਗ ਬੱਚੀ ਦੀ ਬਹੁਤ ਆ। ਆਪਾਂ ਤਾਂ ਹਲੇ ਨਵਾਈਆਂ ਧਵਾਈਆਂ ਨੀ ਬਈ, ਜਿਵੇਂ ਆਈਆਂ ਹੁਣੇ ਆ ਗਈਆਂ, ਹੁਣੇ ਆਈਆਂ ਹਲੇ, ਆਪਾਂ ਉਵੇਂ ਤੈਨੂੰ ਵੀਡੀਓ ਪਾਤੀ ਦੇ ਲੈ।
ਹੂੰ, ਸਹੀ ਗੱਲ ਆ ਬਾਈ।
ਇਹ ਨਹੀਂ ਹੈਗਾ ਵੀ ਬਸ।
ਤੇ ਜੇ ਭਾਈ ਨਵਾਈਆਂ ਧਮਾਈਆਂ ਹੁੰਦੀਆਂ, ਮੈਂ ਕਹਣਾ ਚਮਕ ਇਹਨਾਂ ਦੀ ਦੁੱਗਣੀ ਤਿੱਗਣੀ ਹੋਣੀ ਸੀ। ਚਾਰ ਥਾਣਾ ਮਾੜਾ ਜਿਹਾ ਬਿੰਦੂ ਬਾਈ ਨੇ ਦੱਸ ਹੀ ਦਿੱਤਾ ਨਾ, ਦਿਖਾ ਵੀ ਦਿੱਤਾ ਆਪਾਂ ਵੀ ਹੈਗਾ ਗਾ।
ਹਾਂਜੀ ਹਾਂਜੀ ਹਾਂਜੀ। ਲੈ ਬੱਚੀ ਬੱਚੀ ਸਾਂਭਣੀ ਆਈ ਨੇ ਘਰੇ, ਉਹ ਪੂਰੀ ਟੌਪ ਦੀ ਆ, ਬਲੈਕ ਲੈ।
ਤੇ ਬਾਕੀ ਮਸਤੀ ਕਰਦਾ। ਹੂੰ, ਕਿਆ ਬਾਤ ਆ।
ਹਾਂ
ਭਾਵੇਂ ਕਾਫੀ ਕਲਰ ਮੰਨ ਲਿਓ, ਭਾਵੇਂ ਬਲੈਕ ਮੰਨ ਲਿਓ, ਕਿ ਨਹੀਂ ਆਪਣੇ।
ਹਾਂਜੀ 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 ਹਾਂਜੀ।
ਤੇ ਮੁੱਲ ਇਹਦਾ ਆਪਣੇ
ਮੁੱਲ ਇਹਦਾ ਕਿੰਨਾ ਕਰਾ ਲਈਏ ਵੀਰੇ? ਪਚਵੰਜਾ ਸੌ ਦੀ ਬੱਚੀ ਦੇ ਦੇਣੀ ਬਾਈ ਆਪਾਂ।
ਪਚਵੰਜਾ ਸੌ ਦੀ।
ਹਾਂਜੀ ਬਾਈ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ ਬਾਈ, ਪਚਵੰਜਾ ਸੌ ਰੁਪਏ ਦੇ ਬੱਚਾ ਆਪਾਂ ਇਹ ਦੇ ਦਿਆਂਗੇ।
ਹਾਂਜੀ
ਕੁਆਲਿਟੀ ਬੱਚੇ ਦੀ ਦੇਖ ਸਕਦੇ ਹੋ, ਨਿੱਕਾ ਜਿਹਾ ਕੰਨਾ ਜਮਾ ਹਨੇ ਆਪਣਾ ਪਾਣ ਦੇ ਪੱਤੇ ਨਾਲ ਦਾ।
ਹਾਂਜੀ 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 ਹਾਂਜੀ।
ਤੇ ਅੱਗੇ ਬਾਈ ਆਪਣੇ ਸੱਤ ਨੰਬਰ ਤੇ ਬੱਚਾ, ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਇੱਕੋ ਹੀ ਜਿਹਨੂੰ ਜਾਊਗਾ ਮੁੱਲ ਇਹਦਾ, ਅੜਤਾਲੀ ਸੌ ਦਾ ਬੱਚਾ ਦੇਣਾ।
ਹਾਂ। ਹੂੰ, ਇਹ ਅੜਤਾਲੀ ਸੌ ਦਾ।
ਹਾਂ, ਪੰਤਾਲੀ ਸੌ ਦਾ ਬੱਚਾ ਦੇ ਦਾਂਗੇ ਬਾਈ,
ਠੀਕ ਆ, ਅੜਤਾਲੀ ਸੌ ਮੁੱਲ, ਪੰਤਾਲੀ ਸੌ ਰੁਪਏ ਦਾ ਬੱਚਾ ਬਾਈ ਕਹਿੰਦਾ ਆਪਾਂ ਇਹ ਦੇ ਦਿਆਂਗੇ।
ਦੇ ਦੇਣਾ। ਇਹਦੇ ਸ- ਇਹਦੇ ਮਾੜੇ ਸਿੰਗ ਦਗਾਉਣ ਵਾਲੇ, ਆਪਾਂ ਤਾਂ ਦੱਸ ਨੀ, ਮਾੜੇ ਦਗਾਉਣ ਵਾਲੇ ਮੇਰੇ ਹਿਸਾਬ ਨਾਲ।
ਕੁਆਲਿਟੀ ਦੇਖੋ ਯਾਰ ਬੱਚਿਆਂ ਦੀ। ਹੂੰ, ਰੋਕੀ ਮਾੜਾ ਜਿਹਾ। ਚਲੋ ਉੱਥੇ ਹੀ ਲੈ ਚਲ, ਕੋਈ ਗੱਲ।
ਹਾਂਜੀ, ਦੇਖ ਲੈ, ਹਲੇ ਛੇ ਕੁ ਮਹੀਨੇ ਦਾ ਬੱਚਾ।
ਠੀਕ ਹੈ ਬਾਈ।
ਹਾਂਜੀ
ਬਾਕੀ ਜੇ ਗੱਲ ਕਰੀਏ ਕੱਦ ਬੱਚਿਆਂ ਦੇ ਵਧੀਆ ਉਮਰਾਂ ਦੇ ਹਿਸਾਬ ਨਾਲ ਆਪਣੇ ਹਨਾ।
ਹਾਂਜੀ ਹਾਂਜੀ ਬਾਈ।
ਹੂੰ,
ਬਾਕੀ ਯਾਰ ਮੁੱਲ ਬਹੁਤ ਸੋ ਲੋਟ ਆ ਯਾਰ, ਇੰਨੇ ਕੁ ਦਾ ਉਹ ਕਰਦਾ ਹੀ ਨਹੀਂ ਕੋਈ, ਮੁੱਲ ਹੀ ਨਹੀਂ ਕਰਦਾ।
ਸਹੀ ਗੱਲ ਆ ਬਾਈ, ਪੰਤਾਲੀ ਸੌ ਰੁਪਏ ਚ ਬਾਈ ਕਹਿੰਦਾ ਆਪਾਂ ਬੱਚਾ ਦੇ ਦਿਆਂਗੇ। ਲੈ ਚਾਰ ਥਾਣਾ ਵੀ ਨਹੀਂ ਹੈਗਾ ਵੀ ਕੋਈ ਫੋਟ ਜੀ ਆ ਕਿ ਨਹੀਂ ਆਪਣੇ।
ਹਾਂਜੀ ਹਾਂਜੀ।
ਠੀਕ ਆ। ਤੇ ਅੱਗੇ ਬਾਈ ਲਾਸਟ ਤੇ
ਇਹਦੇ ਹੈਗੇ ਮਾੜੇ, ਇਹਦੇ ਇਹਦੇ ਥਣ 'ਚ ਹੈਗੇ ਮਾੜੇ ਜਿਹੇ, ਦਿਖਾ ਦੀ ਬਾਈ ਆਪਾਂ।
ਕਿੰਨੇ ਥਾਣਾ? ਛੇ ਥਾਣਾ ਬਾਈ।
ਹਾਂ, ਉਹ ਤਾਂ ਇੱਕ ਦੇ ਰਬੜ ਚੜ ਜੂਗੀ, ਊਂ ਤਾਂ ਊਂ ਤਾਂ ਉਹ ਵੀ ਨੀ ਹੋਣਾ, ਉਹ ਤਾਂ ਤਾਂ ਆ ਯਾਰ ਬਿੰਦ- ਹਾਂ, ਮੰਨ ਕੇ ਚੱਲ ਆਪਣੀ।
ਹੂੰ, ਸਹੀ ਗੱਲ ਆ ਬਾਈ, ਉਹ ਤਾਂ ਛੋਟੇ ਰਹਿ ਜਾਣਗੇ। ਤੇ ਬਾਕੀ ਜੇ ਬਾਈ ਕਹਿੰਦਾ ਲਾਉਣਾ ਹੋਵੇ ਲਾ ਵੀ ਸਕਦਾ।
ਲੈ
ਫੇਸ ਦਿਖਾ ਯਾਰ, ਕੋਨੀ ਕੋਨੀ ਪਈ ਆ ਨਾ ਬਸ।
ਲੈ ਬੱਚੇ ਬੱਚੀਆਂ ਪਲੀਆਂ ਸੌਂਗਾ ਯਾਰ, ਐ ਨਹੀਂ ਹੈਗਾ ਵੀ ਲਿੱਸੀਆਂ ਲਾਵਾਂਗਾ ਯਾਰ ਬੱਚੀਆਂ ਦੇ ਲੈ।
ਕਿਆ ਬਾਤ। ਲੈ ਰੰਗ ਦੇਖੋ, ਕੁਆਲਿਟੀ ਦੇਖੋ ਬੱਚੇ ਦੀ ਹਨਾ।
ਹਾਂਜੀ ਹਾਂਜੀ ਹਾਂਜੀ
ਫੇਸ ਫੂਸ ਵਾਲਾ ਪਿਆਰਾ ਆ ਗਿਆ, ਨਿੱਕਾ ਜਿਹਾ ਕਰਨੀ ਆ ਜਮਾ, ਰੰਗ ਵਾਲਾ ਕੋਨਾ ਹੀ ਆ ਯਾਰ ਜਮਾ ਹਨਾ।
ਹਾਂਜੀ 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 ਜਮਾ।
ਰੰਗ ਰੂਪ ਦੀ ਐ ਮੈਂ ਕਹਿੰਦਾ ਪਿੰਡਾਂ ਚ ਲਿਸਕਾਂ ਮਾਰਦਾ। ਤੇ ਮੁੱਲ ਆਪਣੇ ਦਾ
ਹਾਂਜੀ ਹਾਂਜੀ। ਮੁੱਲ ਦਾ ਕਿੰਨਾ ਕਰਾ ਲਾ ਵੀਰੇ? ਪੰਤਾਲੀ ਸੌ ਚ ਮਾਨ ਤਾਂ ਨਹੀਂ ਦਾ ਕਰਨਾ ਆਪਾਂ।
ਪੰਤਾਲੀ ਸੌ ਚ।
ਹਾਂਜੀ ਬਈ, ਦੋਨੇ ਜੋੜਾ ਬੱਚੀਆਂ ਦਾ, ਆਹ ਤਿੰਨਾਂ ਤਿੰਨੇ ਬੱਚੀਆਂ ਲਊਗਾ, ਆਪਾਂ ਸਾਢੇ ਤੇਰਾਂ ਹਜ਼ਾਰ ਦੀਆਂ ਬੱਚੀਆਂ ਦੇ ਦੇਣੀਆਂ ਤਿੰਨੇ, ਇਹ ਤਿੰਨੇ।
ਹੂੰ, ਸਾਢੇ ਤੇਰਾਂ ਹਜ਼ਾਰ ਦੀਆਂ ਬਾਈ ਕਹਿੰਦਾ ਅੱਜ ਤਿੰਨੇ ਬੱਚੇ ਲੈਂਦਾ ਦੇ ਦਿਆਂਗੇ ਆਪਾਂ।
ਹਾਂਜੀ ਹਾਂਜੀ
ਮੁੱਲ ਅੱਗੇ ਵੀ ਲੈਣ ਦੇਣੀ ਹੁੰਦੇ ਤੇ ਦੋ ਬਾਈ ਕੋਲ ਹੈਗੀਆਂ ਬਾਈ ਕੱਟੀਆਂ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਮਣੇ ਪਹਿਲਾਂ ਤਾਂ ਹੁਣ ਮੈਂ ਗੱਲ ਕਰਾਂ, ਮੁੱਲ ਜੋੜੇ ਦੀ ਹੋਊਗਾ ਕੱਲੀ ਕੱਲੀ ਦਾ ਹੋਊ?
ਹਾਂਜੀ। ਕਿਹਦਾ?
ਇਹਨਾਂ ਦਾ, ਕੱਟੀਆਂ ਦਾ।
ਕੱਟੀਆਂ ਦਾ ਕੱਲੀਆਂ ਕੱਲਾਂ ਦਾ ਕਰ ਦਨੇ, ਜੋੜ ਜੋੜਾ ਲੋਕ ਹੋ ਜਾ ਕਰ ਦਾਂਗੇ।
ਠੀਕ ਆ, ਪਹਿਲਾਂ ਤਾਂ ਥਣ ਦਿਖਾਈਏ ਆਪਾਂ, ਖੜੀਆਂ ਰਹਿਣ ਦੇ।
ਹਾਂਜੀ। ਆ ਥਣ ਦੇਖ ਲਓ,
ਹੂੰ, ਥਣ ਬਾਈ ਚੈੱਕ ਕਰ ਸਕਦਾ, ਚਾਰ ਥਾਣਾ, ਹਜੇ ਤਾਂ ਬੱਚੇ ਆ ਨਿੱਕੇ ਨਿੱਕੇ।
ਹਲੇ ਤਾਂ ਚਾਰਾਂ ਮਹੀਨੇ ਦਾ ਬੱਚਾ ਹਲੇ, ਆਹਾ ਹਲੇ ਨੌ ਕੁ ਮਹੀਨੇ ਦਾ ਬੱਚਾ।
ਹੂੰ, ਲੈ ਬਾਈ।
ਹਾਂਜੀ।
ਤੇ ਆਪਣੇ ਹੁਣ ਦੱਸ ਇਹਨਾਂ ਦੇ ਮੁੱਲ ਕੀ ਰਹਿਣਗੇ?
ਇਹਦਾ ਮੁੱਲ ਜਿਹੜਾ ਲੈਣ ਦੇਣ ਜਿਹੜਾ ਆਪਾਂ ਅਠੱਤਰ ਸੌ ਚ ਮਾਨ ਤਾਨ ਕਰ ਦਾਂਗੇ।
ਨੌ ਨੰਬਰ ਬੱਚੇ ਦਾ।
ਹਾਂ, ਅੱਠ ਹਜ਼ਾਰ ਮੁੱਲ ਹੋਊਗਾ, ਬਸ ਮੰਨ ਕੇ ਪਝੱਤਰ ਸੌ ਦੀ ਦੇ ਦਾਂਗੇ।
ਤੇ ਬੱਚੇ ਨੇ ਬਣਨਾ ਬਹੁਤ ਸੁੱਤਾ ਹਨਾ।
ਹਾਂਜੀ ਹਾਂਜੀ। ਬੱਚ ਹਾਂ ਕੱਟੀ ਬਹੁਤ।
ਸਹੀ ਗੱਲ। ਤੇ ਅੱਗੇ ਉਹ ਬੱਚਾ।
ਉਹ ਇਹ ਬੜਾ ਲਿੱਸਾ ਲਾਵਾਂ ਜ਼ਰੂਰ ਆ ਬੱਚਾ, ਬ- ਬੱਚਾ ਬਹੁਤ ਟੌਪ ਦਾ ਵੀਰੇ, ਜਮਾਂ ਯਾਰ ਘਰੇਲੂ ਘਰੋਂ ਆਪਾਂ ਮਾਲ ਚੱਲਿਆ ਬਾਈ।
ਹੂੰ, ਠੀਕ ਆ। ਵੀ ਸੇਵਾ ਸੰਭਾਲ ਚੰਗੀ ਨਹੀਂ ਹੋਈ ਹਨਾ।
ਹਾਂ ਬਸ ਬਸ, ਇਹ ਸੋਚ ਲੈ ਯਾਰ ਆਪਾਂ ਰੱਸੇ ਬਦਲੇ ਆ।
ਤੇ ਮੁੱਲ ਇਹਦਾ?
ਮੁੱਲ ਇਹਦਾ ਇਹਦਾ ਮੁੱਲ ਵੀਰੇ ਸਾਢੇ ਚੌਦਾਂ ਹਜ਼ਾਰ ਰੁਪਈਆ, ਉਹ ਚ ਮਾਨਤਾਨ ਕਰ।
ਹੂੰ। ਸਾਢੇ ਚੌਦਾਂ ਹਜ਼ਾਰ।
ਹਾਂਜੀ ਹਾਂਜੀ।
ਤੇ ਖੋਲੇਗਾ? ਤੋਰ ਦੇ ਮੜੀਆਂ ਖੋਲ ਕੇ। ਸਾਢੇ ਚੌਦਾਂ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ ਬਾਈ।
ਆਹ ਲੈ ਕੱਟੀ ਕਿੰਨੀ ਟੌਪ ਦੀ ਸੀ ਬਾਈ।
ਮੈਂ ਕਹਿਣਾ ਬਈ ਕੁਆਲਿਟੀ ਦੇਖੋ ਯਾਰ, ਸਿੰਗਾਂ ਦੀ ਜਿਹੜੀ ਕੁਆਲਿਟੀ ਹੈ ਨਾ ਬੜੀ ਚੰਗੀ ਆ ਗਈ, ਨਾਲੋਂ ਸਿੰਗ ਮੁੜੂਗਾ ਮਨੇ ਹਨਾ।
ਹਾਂ, ਲਿੱਸੀ ਲਾਵੀਂ ਤਾਂ ਹੈਗੀ ਯਾਰ, ਮਹੀਨੇ ਚ ਸਮਝ ਜਾਣੀ ਆ ਕੱਟੀ।
ਹਾਂ, ਲਿੱਸੀ ਬਾਈ ਜ਼ਰੂਰ ਆ, ਸੰਭਾਈ ਹੋਊਗੀ ਤਾਂ ਬਹੁਤ ਸੋਹਣੀ ਤਿਆਰ ਹੋਣੀ ਆ। ਫਿਰ ਮੁੱਲ ਵੀ ਆਪਣੇ ਉਹੋ ਜਿਹਾ ਹਨਾ।
ਹਾਂ ਹਾਂਜੀ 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 ਮੁੱਲ ਹੀ ਜਮਾਂ ਜੈਨੂੰ ਜਿਹਾ ਕੀਤਾ ਆਪਾਂ।
ਹੂੰ, ਸਹੀ ਗੱਲ ਆ, ਮੁੱਲ ਵੀ ਬਾਈ ਨੇ ਜਮਾ ਉਹੋ ਜੀ ਕਰਿਆਗਾ ਬਾਈ।
ਹਾਂਜੀ।
ਤੇ ਸਾਢੇ ਚੌਦਾਂ ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ ਆਪਣੇ, ਜੋੜਾ ਇਕੱਠੇ ਲੈ ਜੇ ਕੋਈ ਬਾਈ ਇਹ।
ਕਿਹੜੇ ਦਾ ਵੀਰੇ? ਆਹ
ਹਾਂ, ਕੱਟੀਆਂ ਦਾ ਜੋੜਾ।
ਕੱਟੀਆਂ ਦਾ?
ਹਾਂ।
ਕੱਟੀਆਂ ਜੇ ਇਕੱਠੀਆਂ ਲੈ ਜਾਊਗਾ ਤਾਂ ਸਿੱਧੀ ਗੱਲ ਦੱਸ ਦਿੰਦੇ ਆਪਾਂ।
ਹੂੰ, ਕਿੰਨੇ ਦਾ ਦੇ ਦੇਂਗੇ?
ਦੋਨਾਂ ਜੋੜਾ ਆਪਾਂ ਵੀਹ ਚ ਮਾਨਤਾਨ ਕਰ ਲਾਂਗੇ।
ਵੀਹ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ।
ਆ ਜਿਹੜੇ ਬੱਚੇ ਕੌਣ ਦਾ ਯਾਰ ਵੀਹ ਯਾਰ।
ਅੱਗੇ ਆ ਬੱਚਾ ਤੋਰੀ ਮਾੜਾ ਜਿਹਾ ਖੋਲ ਕੇ।
ਹਾਂਜੀ।
ਵੀਹ ਹਜ਼ਾਰ ਰੁਪਏ ਚ ਬਾਈ ਦੋਵੇਂ ਕੱਟੀਆਂ ਲੈ ਜਾਓਗੇ, ਮੂਹਰੇ ਤੁਹਾਨੂੰ ਵੀ ਪਤਾ ਕਿਵੇਂ ਤਿਆਰ ਹੋਣੀ।
ਆਹ ਕੱਟ ਕੱਟੀਆਂ ਦੋਨੇ ਪੂਰੇ ਟੌਪ ਦੀਆਂ ਯਾਰ, ਜੇ ਕਿਨੇ ਸਾਹਮਣੇ ਆ ਬੱਚੇ ਬਾਈ।
ਹੂੰ, ਸਹੀ ਗੱਲ ਆ ਬਾਈ।
ਲੈ
ਮੋੜ ਲਾ ਆਪਣੇ, ਕੋਈ ਗੱਲ ਨਹੀਂ, ਤੁਰਦਾ ਨਹੀਂ ਬੱਚਾ।
ਜਿੱਡੀ ਆਪਾਂ ਉਮਰ ਦੱਸੀ ਆ ਓਡਾ ਮੈਂ ਮੰਨੇ ਮੈਂ ਨਾ ਲਾਵੇ ਕੋਈ ਜਾਨਵਰ ਦਾ, ਆਪਣੀ ਆਦਤ ਆ ਜਿੱਡੀ ਕੁ ਹੈਗੀ ਆ ਉਮਰ ਉਨੀ ਦੱਸਿਆ ਬਾਈ।
ਹੂੰ, ਸਹੀ ਗੱਲ ਆ।
ਹਾਂ, ਐਵੇਂ ਕਈ ਦੱਸ ਦਿੰਦੇ ਆ ਫੋਰ, ਉਹ ਨਿਕਲਦਾ ਕੁਛ ਹੋਰ।
ਤੇ ਮੁੱਲ ਬਾਈ ਨੇ ਬਾਈ ਜਮਾ ਕਰਤੇ ਜਾਇਜ਼ ਲੈਣ ਦੇਣ ਵਾਲੇ। ਤੇ ਜੇ ਕੋਈ ਵੀਰ ਸਾਰੀਆਂ ਲਊਗਾ ਤਾਂ ਉਹ ਜਿਹਾ ਹੋ ਜਾਊਗਾ ਕਿ ਨਹੀਂ ਬਣਿਆ, ਤੇ ਜੇ ਕੱਲੀ ਕੱਲੀ ਜਾਂ ਦੋ ਦੋ ਲਊਗਾ ਤਾਂ ਉਹ ਜਿਹਾ ਹੋ ਜਾਊ।
ਹਾਂਜੀ ਹਾਂਜੀ ਹਾਂਜੀ
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਬੱਸੀ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ।
ਹਾਂਜੀ।
ਵੀਡੀਓ ਨਾਲ ਧੰਨਵਾਦ।